ਪਾਕਿਸਤਾਨ ਨਾਲ ਲੜਨ ਨਹੀਂ ਜਾ ਰਹੇ, ਆਪਣੀ ਚੁਣੀ ਹੋਈ ਸਰਕਾਰ ਤੋਂ ਆਪਾਂ ਆਪਣੇ ਜਾਇਜ਼ ਹੱਕ ਲੈਣ ਜਾ ਰਹੇ ਹਾਂ।
ਕੁਝ ਕਿਸਾਨ ਆਗੂਆਂ ਤੋਂ ਕੁਝ ਲੋਕ ਨਾਰਾਜ਼ ਹੋਏ, ਉਹਨਾਂ ਦਾ ਕਹਿਣਾ ਕਿ ਬੇਵਜ੍ਹਾ ਧਰਨੇ ਲਾਉਂਦੇ ਨੇ।
ਜਿੰਨੇ ਵੀ ਕਈ ਵਿੱਚ ਧਰਨੇ ਲੱਗਦੇ ਰਹੇ ਬੇਵਜ੍ਹਾ, ਉਹ ਜਾਣ ਕੇ ਲੱਗਦੇ ਰਹੇ ਤਾਂ ਕਿ ਕਿਸਾਨਾਂ ਦਾ ਜਿ ਇਹਨਾਂ ਕ੍ਰੈਡਿਟ ਖਰਾਬ ਹੋਵੇ। ਜਿੰਨੇ ਕਿਸਾਨ ਆਗੂ ਚੌਥੇ ਦਿਨ ਇੱਥੇ ਬਹਿ ਜਾਓ, ਉੱਥੇ ਬਹਿ ਜਾਓ, ਉਹ ਕ੍ਰੈਡਿਟ ਖਰਾਬ ਕਰਨ ਲਈ ਆ ਵੀ ਲੋਕਾਂ ਨੂੰ ਲੱਗੇ ਯਾਰ ਇਹਨਾਂ ਦਾ ਤਾਂ ਕੰਮ ਇਹੀ ਹੈ, ਚੌਥੇ ਦਿਨ ਬਹਿ ਜਾਂਦੇ ਨੇ। ਤੁਸੀਂ ਮੁੱਦਾ ਦੇਖੋ ਵੀ ਕਿ ਜੈਨੂਅਨ ਮੁੱਦੇ ਦੀ ਗੱਲ ਕੌਣ ਕਰ ਰਿਹਾ। ਹੁਣ ਐਮ ਐਸ ਪੀ ਮੰਗਣਾ ਕੋਈ ਮਾੜੀ ਮਾੜੀ ਗੱਲ ਹੈ? ਸੀ ਟੂ ਪਲੱਸ ਫਿਫਟੀ ਦੇ ਹਿਸਾਬ ਨਾਲ ਰੇਟ ਮਿਲਣਾ ਮਾੜੀ ਗੱਲ ਹੈ? ਸ਼ਹੀਦ ਕਿਸਾਨਾਂ ਨੂੰ ਮੁਆਵਜ਼ਾ ਮਿਲਣਾ ਮਾੜੀ ਗੱਲ ਹੈ? ਜੇ ਤੁਹਾਡੀਆਂ ਮੰਗਾਂ ਜਾਇਜ਼ ਨੇ, ਚਾਹੇ ਉਹ ਚਾਹੇ ਸਰਕਾਰ ਹੈ, ਕੋਈ ਵੀ ਪਾਰਟੀ ਹੈ, ਚਾਹੇ ਕਾਲੀ ਕੁੱਤੀ ਵੀ ਹੈ ਕੋਈ, ਜੇ ਉਹ ਜਾਇਜ਼ ਮੰਗਾਂ ਦੇ ਨਾਲ ਖੜੀ ਹੈ, ਉਹ ਸਾਡੀ ਆਪਣੀ ਹੈ। ਜਿਹੜਾ ਉਹ ਤੋਂ ਵੱਖ ਜਾ ਰਿਹਾ, it means ਉਹ ਗੱਦਾਰ ਹੈ ਤੁਹਾਡਾ। ਸ਼ਹੀਦ ਕਿਸਾਨਾਂ ਨੂੰ ਹਜੇ ਤੱਕ ਮੁਆਵਜ਼ਾ ਨਹੀਂ ਮਿਲਿਆ।
ਬਿਲਕੁਲ।
ਐਗਰੀਕਲਚਰ ਜਿਹੜਾ ਬਿੱਲ ਹੈ, ਉਹਦੇ ਚੋਂ ਕਿਸਾਨਾਂ ਨੂੰ ਬਾਹਰ ਨਹੀਂ ਕੱਢਿਆ, ਪੋਲਿਊਸ਼ਨ ਵਾਲੇ ਚੋਂ। ਉਹ ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਪੈਣਾ ਫੇਰ ਇੱਕ ਵਾਰੀ। ਜਦੋਂ ਕਰੇਂਗੇ ਕਿਸਾਨਾਂ ਨੂੰ ਖਰਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ।
ਇਸ ਵੇਲੇ ਅਸੀਂ ਸ਼ੰਭੂ ਬੈਰੀਅਰ ਤੇ ਮੌਜੂਦ ਹਾਂ। ਪੰਜਾਬ ਹਰਿਆਣਾ ਦੀ ਸਰਹੱਦ ਹੈ। ਇੱਥੇ ਪ੍ਰਸ਼ਾਸਨ ਨੇ ਤਮਾਮ ਬੰਦੋਬਸਤ ਕਰ ਲਏ ਨੇ ਕਿਸਾਨਾਂ ਨੂੰ ਰੋਕਣ ਦੇ, ਪਰ ਇਸ ਵੇਲੇ ਪਿਛਲੇ ਕਿਸਾਨ ਅੰਦੋਲਨ ਦੀ ਤਰ੍ਹਾਂ ਪੰਜਾਬੀ ਗਾਇਕਾਂ ਨੇ ਵੀ ਸਹਿਯੋਗ ਕਰਨਾ ਸ਼ੁਰੂ ਕਰ ਦਿੱਤਾ ਹੈ। ਗਾਇਕ Resham Anmol ਸਾਡੇ ਨਾਲ ਮੌਜੂਦ ਨੇ। ਰੇਸ਼ਮ ਜੀ, ਸਵਾਗਤ ਹੈ ਐਸ ਐਮ ਟੀ ਵੀ ਤੇ।
ਸਤਿ ਸ਼੍ਰੀ ਅਕਾਲ ਜੀ ਔਰ thank you ਤੁਹਾਡਾ, ਗਰਾਊਂਡ ਜ਼ੀਰੋ ਤੇ ਆ ਕੇ ਤੁਸੀਂ ਰਿਪੋਰਟ ਕਰ ਰਹੇ ਹੋ। ਤੇ
ਬਾਈ ਜੀ, ਕਿਵੇਂ ਦੇਖਦੇ ਹੋ, ਐਡਾ ਤਕੜਾ ਬੰਦੋਬਸਤ ਕਰ ਰਹੇ ਨੇ, ਐਂ ਜਾਪ ਰਿਹਾ ਜਿਵੇਂ ਕਿਸੇ ਹੋਰ ਦੇਸ਼ ਦੀ ਸਰਹੱਦ ਹੋਵੇ, ਪੰਜਾਬ ਹਰਿਆਣਾ ਤਾਂ ਲੱਗ ਹੀ ਨਹੀਂ ਰਿਹਾ।
ਹੋ ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਪੈਣਾ ਫੇਰ ਇੱਕ ਵਾਰੀ। ਜਦੋਂ ਕਰੇਂਗੇ ਕਿਸਾਨਾਂ ਨੂੰ ਖਰਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਕਿਸਾਨ ਦਿੱਲੀਏ ਨੀ ਤੇਰੀ ਹਿੱਕ ਤੇ। ਧੂੰਆਂ ਤੈਨੂੰ ਚੜ੍ਹਦਾ ਏ ਖੇਤਾਂ ਦੀ ਪਰਾਲੀ ਦਾ, ਸੋਨੇ ਜਿਹੀ ਫਸਲਾਂ ਨੂੰ ਪੁੱਤਾਂ ਵਾਂਗੂ ਪਾਲੀ ਦਾ। ਐਮ ਐਸ ਪੀ ਕਰਾਉਣੀ ਤੈਨੂੰ ਯਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਭਾਰਤ ਰਤਨ ਦੇ ਕੇ ਢਿੱਡ ਨਹੀਂ ਉਹ ਭਰਨਾ, ਸਵਾਮੀਨਾਥਨ ਰਿਪੋਰਟਾਂ ਨੂੰ ਵੀ ਪੈਣਾ ਲਾਗੂ ਕਰਨਾ। ਵੇਖੀ ਸ਼ੂਕ ਦੇ ਤੂੰ ਜੱਟਾਂ ਦੇ ਜਹਾਜ਼ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ।
ਇਹ ਨਵਾਂ ਗੀਤ ਆ ਰਿਹਾ ਜਿਹੜਾ ਇੰਸਪਾਇਰ ਕਰੂਗਾ ਲੋਕਾਂ ਨੂੰ?
ਜੀ ਜੀ, ਅੱਜ ਫਾਰਮਰ ਪ੍ਰੋਟੈਸਟ ਟੂ ਅੱਜ ਆਪਾਂ ਰਿਲੀਜ਼ ਕਰ ਰਹੇ ਹਾਂ, ਸਾਰੇ ਜਣੇ ਸ਼ੇਅਰ ਕਰਿਓ, ਸੁਣਿਓ।
ਹੂੰ ਹੂੰ
ਤੇ ਇੱਕ ਰਿਕੁਐਸਟ ਹੈ ਸਾਰੇ ਯੂਥ ਨੂੰ, ਆਪਾਂ ਪਾਕਿਸਤਾਨ ਨਾਲ ਲੜਨ ਨਹੀਂ ਜਾ ਰਹੇ, ਆਪਣੀ ਚੁਣੀ ਹੋਈ ਸਰਕਾਰ ਤੋਂ ਆਪਾਂ ਆਪਣੇ ਜਾਇਜ਼ ਹੱਕ ਲੈਣ ਜਾ ਰਹੇ ਹਾਂ। ਸਾਰਿਆਂ ਨੇ ਹੱਥ ਜੋੜ ਕੇ ਜਾਬਤੇ 'ਚ ਰਹਿ ਕੇ ਕਿਸਾਨੀ ਲੀਡਰਾਂ ਨੂੰ ਮੂਹਰੇ ਕਰਕੇ ਕਿਸੇ ਨਾਲ ਲੜਨਾ ਨਹੀਂ, ਆਪਣਾ ਹਿੰਸਾ ਨਹੀਂ ਕਰਨੀ ਕਿਸੇ ਨੇ। ਜਿੱਦਾਂ ਪਿਛਲਾ ਅੰਦੋਲਨ ਆਪਾਂ ਜਿੱਤੇ ਸੀ, ਤਾਂ ਤਾਂ ਮੇਰਾ ਫਰਜ਼ ਬਣਦਾ ਕਿਉਂਕਿ ਮੈਂ ਕਿਸਾਨ ਪਹਿਲਾਂ ਤੇ ਸਪੋਰਟ ਕਰਨ ਪਹੁੰਚਿਆ।
ਹੂੰ ਭਾਜੀ, ਪਿਛਲੀ ਵਾਰੀ ਜਿਹੜੇ ਕਿਸਾਨ ਅੰਦੋਲਨ 'ਚ ਸਮਰਥਨ ਕਰਨ ਗਏ, ਉਹਨਾਂ ਨੂੰ ਤੰਗ ਪਰੇਸ਼ਾਨ ਵੀ ਕੀਤਾ ਗਿਆ, ਏਜੰਸੀਆਂ ਦੇ ਵੱਲੋਂ ਵੀ ਕੀਤਾ ਗਿਆ। ਤੁਹਾਡਾ ਇੱਕ ਤੁਸੀਂ ਇੱਕ ਨਾਮੀ ਚਿਹਰਾ ਹੋ, ਤੁਹਾਨੂੰ ਨਹੀਂ ਲੱਗਦਾ ਕਿ ਡਰ ਨਹੀਂ ਲੱਗਦਾ ਕਿ ਇਸ ਤਰ੍ਹਾਂ ਤੰਗ ਪਰੇਸ਼ਾਨ ਕੀਤਾ ਜਾ ਸਕਦਾ?
ਨਹੀਂ ਦੇਖੋ, ਤੰਗ ਤਾਂ ਕਰਨਗੇ ਹੀ, ਮੈਂ ਡਰ ਵੀ ਲੱਗਦਾ ਸਾਨੂੰ, ਇਨਸਾਨ ਆਪਾਂ ਵੀ। ਬਾਵੇ ਬਾਈ ਨੂੰ ਤੰਗ ਕੀਤਾ ਗਿਆ, ਕੰਵਰ ਗਰੇਵਾਲ ਨੂੰ ਤੰਗ ਕੀਤਾ ਗਿਆ, ਔਰ ਮੈਂ ਸ਼ਾਇਦ ਇਕੱਲਾ ਕਲਾਕਾਰ ਹਾਂ, ਮੈਂ ਉਹਨਾਂ ਦੀ ਸਪੋਰਟ ਕੀਤੀ ਉਦੋਂ, ਚਾਹੇ ਪੁੱਛ ਲਿਓ ਤੁਸੀਂ ਸੋਸ਼ਲ ਮੀਡੀਆ 'ਤੇ ਮੈਂ ਉਹਨਾਂ ਦੇ ਹੱਕ ਦੇ ਵਿੱਚ ਪੋਸਟਾਂ ਪਾਈਆਂ।
ਹੂੰ
ਔਰ ਹੋ ਸਕਦਾ ਇਹ ਤੰਗ ਕਰਨ, ਪਰ ਸਾਡਾ ਜ਼ਮੀਰ, ਸਾਡੀ ਆਤਮਾ ਨਹੀਂ ਮੰਨਦੀ। ਕਈ ਵਾਰੀ ਲੱਗਦਾ ਵੀ ਚੱਲ ਕਿਉਂ ਹੈ ਨਾ ਲਈਏ, ਪਰ ਮੁੱਦਾ ਇੰਨਾ ਵੱਡਾ ਹੈ ਕਿ ਜੇ ਐਮ ਐਸ ਪੀ ਦਾ ਕਾਨੂੰਨ ਬਣ ਗਿਆ, ਸਾਡੇ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਜਦੋਂ ਸੀ ਐਮ ਸੀਗੇ ਗੁਜਰਾਤ ਦੇ, ਇਹ ਆਪ ਇਹ ਦੋਵੇਂ ਗੱਲਾਂ ਕਹਿੰਦੇ ਰਹੇ ਆ ਕਿ ਜੇ ਕਿਸਾਨਾਂ ਦਾ ਲਾਈਫ ਸਟਾਈਲ ਅਪਗ੍ਰੇਡ ਕਰਨਾ ਤਾਂ ਸੀ ਟੂ ਪਲੱਸ ਫਿਫਟੀ, ਜਿਹੜਾ ਕਿ ਸਵਾਮੀਨਾਥਨ ਜੀ ਨੇ ਇੱਕ ਰਿਪੋਰਟ ਦਿੱਤੀ ਸੀ, ਜਿਨ੍ਹਾਂ ਨੂੰ ਭਾਰਤ ਰਤਨ ਦਿੱਤਾ ਗਿਆ, ਉਹਦੇ ਹਿਸਾਬ ਨਾਲ ਫਸਲਾਂ ਦੇ ਰੇਟ ਮਿਲਣ ਤੇ ਐਮ ਐਸ ਪੀ ਦਾ ਜੇ ਕਾਨੂੰਨ ਬਣਾਤਾ ਤਾਂ ਸਰਕਾਰਾਂ ਕਿਸਾਨਾਂ ਦੀ ਤਕਦੀਰ ਬਦਲ ਜੇਗੀ।
ਹੂੰ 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 ਜੀ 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 ਹੂੰ ਹੂੰ
ਜੇ ਮੈਨੂੰ ਪਤਾ ਹੈ ਕਿ ਮੇਰੀ ਸਰ੍ਹੋਂ ਦਾ ਰੇਟ ਵੀ ਮਿਲਣਾ ਹੈ, ਮੱਕੀ ਦਾ ਵੀ ਮਿਲਣਾ ਹੈ, ਗੰਨੇ ਦਾ ਵੀ ਮੈਨੂੰ ਰੇਟ ਪੂਰਾ ਮਿਲੇਗਾ, ਦਾਲਾਂ ਦਾ ਵੀ ਮਿਲਣਾ, ਤੇ ਮੈਂ ਝੋਨਾ ਲਾ ਕੇ ਪਾਣੀ ਖਰਾਬ ਕਿਉਂ ਕਰੂੰਗਾ, ਹੈ ਨਾ?
ਹੂੰ
ਐਗਰੀਕਲਚਰ ਡਾਈਵਰਸੀਫਿਕੇਸ਼ਨ ਜੇ ਅਪਗ੍ਰੇਡ ਆਪਾਂ ਕਰਨੀ ਹੈ, ਉਹਦੇ ਵੱਲ ਕਿਸਾਨ ਨੂੰ ਲੈ ਕੇ ਜਾਣਾ ਤਾਂ ਐਮ ਐਸ ਪੀ ਦਾ ਕਾਨੂੰਨ ਬੜਾ ਜ਼ਰੂਰੀ ਹੈ। ਸ਼ਹੀਦ ਕਿਸਾਨਾਂ ਨੂੰ ਹਜੇ ਤੱਕ ਮੁਆਵਜ਼ਾ ਨਹੀਂ ਮਿਲਿਆ।
ਬਿਲਕੁਲ।
ਐਗਰੀਕਲਚਰ ਜਿਹੜਾ ਬਿੱਲ ਹੈ ਉਹਦੇ ਚੋਂ ਕਿਸਾਨਾਂ ਨੂੰ ਬਾਹਰ ਨਹੀਂ ਕੱਢਿਆ ਪੋਲਿਊਸ਼ਨ ਵਾਲੇ ਚੋਂ।
ਹੂੰ
ਔਰ ਪਹਿਲੀ ਵਾਰੀ ਮਜ਼ਦੂਰਾਂ ਲਈ ਮੰਗ ਕੀਤੀ ਗਈ ਹੈ ਕਿ ਹਰ ਕਿਸੇ ਨੂੰ ਪੈਨਸ਼ਨ ਮਿਲਦੀ ਹੈ ਅਤੇ ਇਹਨਾਂ ਨੂੰ ਵੀ ਪੈਨਸ਼ਨ ਹੋਣੀ ਚਾਹੀਦੀ ਹੈ, ਗਰੀਬ ਕਿਸਾਨ ਲਈ ਵੀ ਪੈਨਸ਼ਨ ਹੋਣੀ ਚਾਹੀਦੀ ਹੈ। ਇਹ ਬੜੀਆਂ ਜਾਇਜ਼ ਮੰਗਾਂ ਨੇ ਅਤੇ ਆਪਾਂ ਉਹਨਾਂ ਨੂੰ ਸਪੋਰਟ ਕਰਨ ਦੇ ਲਈ ਆਪਣਾ ਫਰਜ਼ ਨਿਭਾਉਣ ਆਏ ਹਾਂ।
ਭਾਜੀ, ਕੁਝ ਲੋਕ ਡੀਮੋਟੀਵੇਟ ਵੀ ਹੋ ਗਏ ਪਿਛਲੇ ਅੰਦੋਲਨ ਤੋਂ ਬਾਅਦ ਕਿਸਾਨ ਆਗੂਆਂ ਤੋਂ, ਕੁਝ ਕਿਸਾਨ ਆਗੂਆਂ ਤੋਂ ਕੁਝ ਲੋਕ ਨਾਰਾਜ਼ ਹੋਏ। ਉਹਨਾਂ ਦਾ ਕਹਿਣਾ ਕਿ ਬੇਵਜ੍ਹਾ ਧਰਨੇ ਲਾਉਂਦੇ ਨੇ। ਇਹ ਥੋੜ੍ਹਾ ਜਿਹਾ ਤੁਸੀਂ ਜ਼ਰੂਰ ਕਲੀਅਰ ਕਰੋ ਲੋਕਾਂ ਨੂੰ, ਤਾਂ ਜੋ ਹੱਕ ਨੇ ਜਿਹੜੇ ਉਹ ਤਾਂ ਜ਼ਰੂਰ ਅਸੀਂ ਮੰਗ ਸਕੀਏ, ਇਸ ਤਰ੍ਹਾਂ ਤਾਂ ਅਸੀਂ ਵੰਡੇ ਜਾਵਾਂਗੇ।
ਜਿੰਨੇ ਵੀ ਕਈ ਵਿੱਚ ਧਰਨੇ ਲੱਗਦੇ ਰਹੇ ਬੇਵਜ੍ਹਾ, ਉਹ ਜਾਣ ਕੇ ਲੱਗਦੇ ਰਹੇ ਤਾਂ ਕਿ ਕਿਸਾਨਾਂ ਦਾ ਜਿ ਇਹਨਾਂ ਕ੍ਰੈਡਿਟ ਖਰਾਬ ਹੋ ਜੇ ਲੋਕਾਂ ਦੇ ਦਿਲਾਂ ਤੋਂ।
ਹੂੰ ਜੇ ਜਦੋਂ ਮੇਨ ਮੇਨ ਧਰਨਾ ਲਾਉਣਾ ਉਹ ਖਰਾਬ ਹੋ ਜਾਏ।
ਇਹਨਾਂ ਜਿੱਦਾਂ ਸਰਦਾਰਾਂ ਨੂੰ ਨੈਸ਼ਨਲ ਮੀਡੀਆ ਭੰਡਦਾ ਹੈ ਨਾ, ਅਤੇ ਸਾਡੇ 'ਚ ਹੀ ਗਲਤ ਕਿਰਦਾਰ ਪੈਦਾ ਕਰਕੇ, ਹੈ ਨਾ, ਸ਼ਰੇਆਮ ਤਾਂ ਇੰਨੇ ਮਹਾਨ ਨੇ ਪੰਜਾਬੀ, ਪੰਜਾਬ ਦਾ ਹਿੰਦੂ ਮੁਸਲਮਾਨ ਸਿੱਖ ਸਾਰਾ ਹੀ ਗੁਰੂਆਂ ਦਾ ਅਸਰ ਹੈ ਸਾਰਿਆਂ 'ਤੇ, ਹੈ ਨਾ, ਸਾਰੇ ਹੀ ਮਹਾਨ, ਅਤੇ ਉਹ ਫਿਰ ਉਹ ਗਲਤ ਕਿਰਦਾਰ ਵਿੱਚ ਪੈਦਾ ਕਰਦੀਆਂ ਨੇ ਸਰਕਾਰਾਂ।
ਹੂੰ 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 ਹੂੰ
ਜਿੰਨੇ ਕਿਸਾਨ ਆਗੂ ਚੌਥੇ ਦਿਨ ਇੱਥੇ ਬਹਿ ਜਾਓ, ਉੱਥੇ ਬਹਿ ਜਾਓ, ਉਹ ਕ੍ਰੈਡਿਟ ਖਰਾਬ ਕਰਨ ਲਈ ਆ ਵੀ ਲੋਕਾਂ ਨੂੰ ਲੱਗੇ ਯਾਰ ਇਹਨਾਂ ਦਾ ਤਾਂ ਕੰਮ ਇਹੀ ਹੈ, ਚੌਥੇ ਦਿਨ ਬਹਿ ਜਾਂਦੇ ਨੇ। ਹਾਂ, ਤੁਸੀਂ ਮੁੱਦਾ ਦੇਖੋ ਵੀ ਕਿ ਜੈਨੂਅਨ ਮੁੱਦੇ ਦੀ ਗੱਲ ਕੌਣ ਕਰ ਰਿਹਾ। ਹੁਣ ਐਮ ਐਸ ਪੀ ਮੰਗਣਾ ਕੋਈ ਮਾੜੀ ਮਾੜੀ ਗੱਲ ਹੈ?
ਨਹੀਂ।
ਸੀ ਟੂ ਪਲੱਸ ਫਿਫਟੀ ਦੇ ਹਿਸਾਬ ਨਾਲ ਰੇਟ ਮਿਲਣਾ ਮਾੜੀ ਗੱਲ ਹੈ? ਸ਼ਹੀਦ ਕਿਸਾਨਾਂ ਨੂੰ ਮੁਆਵਜ਼ਾ ਮਿਲਣਾ ਮਾੜੀ ਗੱਲ ਹੈ? ਹੈ ਨਾ? ਤੇ ਇਹ ਜਾਇਜ਼ ਮੰਗਾਂ ਨੇ, ਤੁਸੀਂ ਮੰਗਾਂ ਦੇਖਿਆ ਕਰੋ ਕੀ ਹੈ। ਜੇ ਛੋਟੀ ਜਿਹੀ ਮੰਗ ਦੇ ਪਿੱਛੇ ਧਰਨਾ ਲਾ ਰਿਹਾ, it means ਉਹ ਕੌਮ ਦਾ ਗੱਦਾਰ ਹੈ ਜਿਹੜਾ ਸਪੋਰਟ ਨਹੀਂ ਕਰ ਰਿਹਾ। ਜੇ ਤੁਹਾਡੀਆਂ ਮੰਗਾਂ ਜਾਇਜ਼ ਨੇ, ਚਾਹੇ ਉਹ ਚਾਹੇ ਸਰਕਾਰ ਹੈ, ਕੋਈ ਵੀ ਪਾਰਟੀ ਹੈ, ਚਾਹੇ ਕਾਲੀ ਕੁੱਤੀ ਵੀ ਹੈ ਕੋਈ, ਜੇ ਉਹ ਜਾਇਜ਼ ਮੰਗਾਂ ਦੇ ਨਾਲ ਖੜੀ ਹੈ, ਉਹ ਸਾਡੀ ਆਪਣੀ ਹੈ। ਜਿਹੜਾ ਉਹ ਤੋਂ ਵੱਖ ਜਾ ਰਿਹਾ, it means ਉਹ ਗੱਦਾਰ ਹੈ ਤੁਹਾਡਾ, ਸਿੱਧੀ ਜਿਹੀ ਗੱਲ ਹੈ।
ਲਾਸਟ ਮੈਸੇਜ ਜ਼ਰੂਰ ਦਿਓ ਨੌਜਵਾਨਾਂ ਨੂੰ, ਕਿਉਂਕਿ ਕੱਲ੍ਹ ਨੂੰ ਟਰੈਕਟਰ ਟਰਾਲੀਆਂ ਲੈ ਕੇ ਆਉਣਾ ਉਹਨਾਂ ਨੇ, ਕੁਝ ਹਾਦਸੇ ਵੀ ਵਾਪਰਨ ਦਾ ਡਰ ਹੋ ਜਾਂਦਾ ਹੈ ਕਈ ਵਾਰੀ।
ਬਾਕੀ ਸਾਰੇ ਸਿਆਣੇ ਨੇ, ਮੇਰੀ ਔਕਾਤ ਨਹੀਂ ਇੰਨੀ, ਫਿਰ ਵੀ ਮੈਂ ਰਿਕੁਐਸਟ ਕਰਦਾ ਸਾਰਿਆਂ ਨੂੰ, ਸਾਡੇ ਲੀਡਰ ਬੜੇ ਸੂਝਵਾਨ ਨੇ, ਉਹਨਾਂ ਨੂੰ ਮੂਹਰੇ ਰੱਖੋ, ਜਾਬਤੇ ਦੇ ਨਾਲ, ਪਿਆਰ ਸਤਿਕਾਰ ਦੇ ਨਾਲ ਸਾਰੇ ਆਓ, ਕਿਉਂਕਿ ਆਪਾਂ ਲੜਨ ਨਹੀਂ ਆ ਰਹੇ, ਆਪਾਂ ਇੱਥੇ ਪਿਆਰ ਤੇ ਭਾਈਚਾਰੇ ਦਾ ਸੰਦੇਸ਼ ਵੀ ਦੇਣ ਆ ਰਹੇ ਹਾਂ, ਕਿਉਂਕਿ ਪਿਛਲੇ ਅੰਦੋਲਨ ਦੇ ਵਿੱਚ ਆਪਣਾ ਲਾਈਵ ਡੈਮੋ ਸਾਡੇ ਕਲਚਰ ਦਾ, ਸਾਡੇ ਲੰਗਰਾਂ ਦਾ, ਸਾਡੀ ਇਨਸਾਨੀਅਤ ਦਾ, ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ। ਆਪਾਂ ਇਨਸਾਨੀਅਤ ਵੀ ਵੰਡਣੀ ਹੈ, ਆਪਾਂ ਲੰਗਰ ਵੀ ਵੰਡਣੇ ਆ, ਆਪਣੇ ਹੱਕ ਵੀ ਮੰਗਣੇ ਆ ਤੇ ਲੋਕਾਂ ਨੂੰ ਦਿਖਾਉਣਾ ਵੀ ਹੈ ਕਿ ਆਖਰ ਦੇ ਵਿੱਚ ਕਿਸਾਨ ਤੇ ਪੰਜਾਬੀ ਕੀ ਚੀਜ਼ ਨੇ।
ਠੀਕ ਹੈ, ਧੰਨਵਾਦ Resham।
Thank you so much.
ਸੋ ਇਹ ਸਨ Resham Anmol, ਜੋ ਪਿਛਲੀ ਵਾਰ ਦੀ ਤਰ੍ਹਾਂ ਕਿਸਾਨਾਂ ਨੂੰ ਮੋਟੀਵੇਟ ਕਰਨ ਆਏ ਨੇ, ਉਹਨਾਂ 'ਚ ਜੋਸ਼ ਭਰਨ ਆਏ ਨੇ। ਇਹਨਾਂ ਦਾ ਗੀਤ ਵੀ ਆ ਰਿਹਾ ਹੈ, ਕਹਿ ਰਹੇ ਨੇ, ਪਰ ਇਹ ਕਹਿੰਦੇ ਮੰਗਾਂ ਨੇ ਜਿਹੜੀਆਂ ਉਹਨਾਂ ਨੂੰ ਧਿਆਨ ਵਿੱਚ ਰੱਖ ਕੇ ਹੋਏ ਪ੍ਰਦਰਸ਼ਨ ਕਰੋ, ਹੱਕ ਮੰਗੋ। ਬੇਵਜ੍ਹਾ ਤੋਂ ਜਿਹੜੇ ਧਰਨੇ ਲੱਗਦੇ ਨੇ ਉਹਨਾਂ ਨੂੰ ਇਗਨੋਰ ਕਰਕੇ ਜਿਹੜੇ ਅਸਲੀ ਹੱਕ ਨੇ ਜਿਹੜੇ ਉਹਨਾਂ ਦੇ ਲਈ ਜ਼ਰੂਰ ਧਰਨਾ ਪ੍ਰਦਰਸ਼ਨ ਕਰਨਾ ਸਾਡਾ ਫਰਜ਼ ਬਣਦਾ ਹੈ, ਹੱਕ ਲੈਣਾ ਸਾਡਾ ਫਰਜ਼ ਬਣਦਾ, ਸਰਕਾਰਾਂ ਤੋਂ ਸਾਡੀ ਜਿਹੜੀ ਮੰਗ ਹੈ ਉਹ ਮਨਵਾਉਣੀ ਉਹ ਵੀ ਸਾਡਾ ਫਰਜ਼ ਹੈ। ਸੋ ਸ਼ੰਭੂ ਬੈਰੀਅਰ ਤੋਂ ਕੈਮਰਾਮੈਨ ਮਲਕੀਤ ਸਿੰਘ ਦੇ ਨਾਲ ਮੈਂ ਪਰਵਿੰਦਰ ਸਿੰਘ।